ਸਨ ਈਸਵੀ ਮੁਤਾਬਕ ਜਦੋਂ ਅੰਗਰੇਜ਼ ਗਏ ਨੇ, ਉੱਥੇ ਸਾਡੇ ਈਸਵੀ ਸਨ ਲਾਗੂ ਹੋ ਗਿਆ, ਪਰ ਲੇਕਿਨ ਜਿਹੜੀ ਗੁਰਬਾਣੀ ਲਿਖੀ ਗਈ, ਗੁਰੂ ਇਤਿਹਾਸ ਲਿਖਿਆ ਗਿਆ ਜਿੰਨਾ ਵੀ, ਉਹ ਸਨ ਈਸਵੀ ਮੁਤਾਬਕ ਨਹੀਂ ਹੈ। ਖਿਮਾ ਕਰਿਓ, ਸਨ ਈਸਵੀ ਮੁਤਾਬਕ ਨਹੀਂ ਹੈ ਉਹਦੀਆਂ ਤਰੀਕਾਂ। ਉਹਦੀਆਂ ਤਰੀਕਾਂ ਸਾਰੀਆਂ ਦੀਆਂ ਸਾਰੀਆਂ ਬਿਕਰਮੀ ਸੰਮਤ ਮੁਤਾਬਕ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜੋ ਬਚਨ ਆਉਂਦਾ ਹੈ, ਆਵਨ ਅਠੱਤਰੈ ਜਾਣ ਸਤਾਨਵੈ ਹੋਰ ਵੀ ਉੱਠਸੀ ਮਰਦ ਕਾ ਚੇਲਾ, ਇਹ ਵੀ ਬਿਕਰਮੀ ਸੰਮਤ ਦੀ ਗੱਲ ਹੈ। ਤੇ ਜਿੰਨਾ ਗੁਰੂ ਸਾਹਿਬ ਜੀ ਨੇ, ਦਸਮ ਪਿਤਾ ਜੀ ਨੇ ਬਚਨ ਲਿਖੇ ਨੇ, ਉਹ ਸਾਰਾ ਸੰਮਤ ਸਤਰੈ ਸਹਿਸ ਭਣੇਜੈ ਅਰਧ ਸੇ ਪੁੰਤੀਨ ਕੀ ਕੀਜੈ, ਉਹ ਵੀ ਸਾਰਾ ਬਿਕਰਮੀ ਸੰਮਤ ਦਾ ਹੀ ਜ਼ਿਕਰ ਆਉਂਦਾ ਹੈ। ਤੋ ਰਹੋ ਵਿਚਾਰ, ਬਿਕਰਮੀ ਸੰਮਤ ਮੁਤਾਬਿਕ ਪੰਦਰਾਂ ਸੌ ਛੱਬੀ ਕੱਤਕ ਦਾ ਮਹੀਨਾ, ਕੱਤਕ ਸੁਦੀ ਸੁਦੀ ਪੱਖ ਦੀ ਪੰਦਰਵੀਂ ਤਰੀਕ, ਜਿਵੇਂ ਅੱਜ ਪੰਦਰਵੀਂ ਤਰੀਕ ਹੈ ਸੁਦੀ ਪੱਖ ਦੀ, ਜਿਹੜਾ ਸੁਦੀ ਤੇ ਵਧੀ ਹੈ ਚੰਦਰਮਾ ਨਾਲ ਤਾਲੁਕਾਤ ਰੱਖਦੇ ਨੇ, ਸੰਬੰਧ ਰੱਖਦੇ ਨੇ। ਇਹਨਾਂ ਦਾ ਜਿਹੜਾ ਹਿਸਾਬ ਕਿਤਾਬ ਉਹ ਚੰਦਰਮਾ ਦੇ ਨਾਲ ਹੈ। ਚੰਦਰਮਾ ਪੰਦਰਾਂ ਦਿਨ ਵੱਧਦਾ ਆਪਾਂ ਵੇਖਨੇ ਆ, ਪੰਦਰਾਂ ਦਿਨ ਘਟਦਾ ਵੇਖਨੇ ਆ। ਜਿਹੜੇ ਪੰਦਰਾਂ ਦਿਨ ਚੰਦਰਮਾ ਵੱਧਦਾ ਮੱਸਿਆ ਤੋਂ ਦੂਜੇ ਦਿਨ, ਜਿਹਨੂੰ ਏਕਮ ਦਾ ਚੰਦਰਮਾ ਕਹਿੰਦੇ, ਨਿੱਕੀ ਜਿਹੀ ਲਕੀਰ ਹੁੰਦੀ ਏ, ਤੇ ਦੂਜ ਨੂੰ ਥੋੜਾ ਜਿਹਾ ਜ਼ਿਆਦਾ ਦਿਸਦਾ ਹੁੰਦਾ ਉਹਦੇ ਨਾਲੋਂ, ਤੀਜ ਨੂੰ ਫਿਰ ਥੋੜਾ ਜਿਹਾ ਜ਼ਿਆਦਾ ਦਿਸਦਾ, ਤੇ ਹੌਲੀ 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 ਆਉਂਦਿਆਂ ਚੌਦ੍ਹਵੀਂ ਦਾ ਚੰਦ ਹੈ ਜਿਹੜਾ, ਜਦੋਂ ਚੌਦ੍ਹਵੀਂ ਤਰੀਕ ਹੋ ਜਾਂਦੀ, ਭਾਵ ਚੌਦਾਂ ਦਿਨ ਇਹਨੂੰ ਹੋ ਜਾਂਦੇ ਨੇ, ਉਦੋਂ ਫਿਰ ਇਹ ਨੇੜ ਹੋ ਜਾਂਦਾ ਪੂਰੇ ਦੇ। ਤੇ ਜਿਸ ਦਿਨ ਪੰਦਰਵੀਂ ਆਉਂਦੀ, ਜਿਵੇਂ ਅੱਜ ਪੰਦਰਾਂ ਹੋ ਗਈ ਆ ਹੁਣ ਪੰਦਰਵੀਂ, ਤੇ ਅੱਜ ਹੈ ਪੁੰਨਿਆ, ਪੁੰਨਿਓ ਪੂਰਾ ਚੰਦ ਆਕਾਸ਼, ਸਰਦ ਰੁੱਤ ਪੂਰਨਮਾਸੀ, ਆਠ ਜਾਮ ਸਾਠ ਘਰੀ ਆਜ ਤੇਰੀ ਬਾਰੀ ਹੈ।